ਇੱਕ ਵਾਰੀ ਕਿਸੇ ਰਾਜੇ ਨੇ ਖੁਸ਼ ਹੋ ਕੇ ਕਿਸੇ ਬੰਦੇ ਨੂੰ ਚੰਦਨ ਦੀ ਲੱਕੜੀ ਦਾ ਬਾਗ ਦੇ ਦਿੱਤਾ, ਜਿਸ ਵਿੱਚ ਚੰਦਨ ਦੇ ਬਹੁਤ ਸਾਰੇ ਦਰਖਤ ਸੀ, ਪੇੜ ਸੀ। ਜਿਹੜਾ ਬੰਦਾ ਸੀ, ਉਸ ਨੂੰ ਚੰਦਨ ਦੀ ਲੱਕੜੀ ਦਾ ਮੁੱਲ ਨਹੀਂ ਪਤਾ ਸੀ ਕਿ ਚੰਦਨ ਦੀ ਲੱਕੜੀ ਬੜੀ ਮਹਿੰਗੀ ਹੁੰਦੀ ਹੈ, ਪਰ ਉਸ ਨੇ ਚੰਦਨ ਦੀ ਲੱਕੜੀ ਨੂੰ ਕੋਲਿਆਂ ਦੇ ਭਾਅ ਵੇਚ ਦਿੱਤਾ। ਭਾਵ ਕਿ ਉਸ ਨੂੰ ਚੰਦਨ ਦੀ ਲੱਕੜੀ ਦਾ ਮੁੱਲ ਨਹੀਂ ਪਤਾ ਸੀ। ਉਸ ਨੇ ਸਾਰੀ ਦੀ ਸਾਰੀ ਲੱਕੜ ਹੌਲੀ ਹੌਲੀ ਕਰਕੇ ਕੋਲਿਆਂ ਦੇ ਭਾਅ ਵੇਚ ਦਿੱਤੀ। ਜਦੋਂ ਸਾਰੀ ਲੱਕੜ ਖਤਮ ਹੋ ਗਈ, ਉਹਦੇ ਕੋਲ ਕੁਝ ਵੀ ਨਹੀਂ ਬਚਿਆ। ਫਿਰ ਉਸ ਨੂੰ ਚੰਦਨ ਦੀ ਲੱਕੜੀ ਦਾ ਮੁੱਲ ਪਤਾ ਲੱਗਾ ਵੀ ਚੰਦਨ ਦੀ ਲੱਕੜੀ ਤਾਂ ਬੜੀ ਜ਼ਿਆਦਾ ਮਹਿੰਗੀ ਹੁੰਦੀ ਹੈ। ਉਹ ਬੜਾ ਪਛਤਾਇਆ, ਬੜਾ ਰੋਇਆ, ਪਰ ਹੁਣ ਪਛਤਾਉਣ ਤੇ ਰੋਣ ਦਾ ਕੋਈ ਵੀ ਫਾਇਦਾ ਨਹੀਂ ਸੀ, ਕਿਉਂਕਿ ਹੁਣ ਚੰਦਨ ਦੀ ਜਿਹੜੀ ਲੱਕੜੀ ਸੀ, ਉਹ ਕੋਲਿਆਂ ਦੇ ਭਾਅ ਵਿਕ ਚੁੱਕੀ ਸੀ। ਹੁਣ ਪਛਤਾਉਣ ਦਾ ਕੋਈ ਵੀ ਫਾਇਦਾ ਨਹੀਂ ਸੀ, ਨਾ ਰੋਣ ਦਾ ਕੋਈ ਫਾਇਦਾ ਸੀ ਤੇ ਨਾ ਹੀ ਪਛਤਾਉਣ ਦਾ ਕੋਈ ਫਾਇਦਾ ਸੀ। ਬਸ ਇਸੇ ਤਰ੍ਹਾਂ ਹੀ ਸਾਡੇ ਸਵਾਸ ਨੇ, ਸਾਡੇ ਸਾਹ ਨੇ। ਜਦੋਂ ਸਾਡੀ ਸਾਰੀ ਉਮਰ ਲੰਘ ਜਾਵੇਗੀ, ਫਿਰ ਅਸੀਂ ਪਛਤਾਵਾਂਗੇ ਸਾਰੇ ਜਾਣੇ ਕਿ ਸਾਨੂੰ ਪ੍ਰਮਾਤਮਾ ਨੇ ਇੰਨੇ ਕੀਮਤੀ ਸਵਾਸ ਦਿੱਤੇ ਸੀ, ਅਸੀਂ ਪ੍ਰਮਾਤਮਾ ਦਾ ਨਾਮ ਕਿਉਂ ਨਹੀਂ ਜਪਿਆ, ਅਸੀਂ ਚੰਗੇ ਕਰਮ ਕਿਉਂ ਨਹੀਂ ਕੀਤੇ, ਅਸੀਂ ਪ੍ਰਮਾਤਮਾ ਨੂੰ ਯਾਦ ਕਿਉਂ ਨਹੀਂ ਕੀਤਾ, ਗੁਰਬਾਣੀ ਕਿਉਂ ਨਹੀਂ ਪੜ੍ਹੀ। ਅਸੀਂ ਪਛਤਾਵਾਂਗੇ ਜਦੋਂ ਸਾਡੀ ਉਮਰ ਲੰਘ ਗਈ। ਇਸ ਕਰਕੇ ਵਾਹਿਗੁਰੂ ਜੀ, ਅਜੇ ਵੀ ਸਮਾਂ ਹੈ, ਤੁਸੀਂ ਨਾਮ ਵੀ ਜਪਿਆ ਕਰੋ, ਭਾਵ ਕਿ ਕੰਮ ਕਰਦੇ ਕਰਦੇ ਪਰਮਾਤਮਾ ਨੂੰ ਵੀ ਯਾਦ ਕਰਿਆ ਕਰੋ, ਉਹਦਾ ਸ਼ੁਕਰਾਨਾ ਵੀ ਕਰਿਆ ਕਰੋ, ਗੁਰਬਾਣੀ ਵੀ ਪੜ੍ਹਿਆ ਕਰੋ। ਬਸ ਇਹੀ ਇੱਕ ਸਮਾਂ ਹੈ ਕਿ ਤੁਸੀਂ ਪਰਮਾਤਮਾ ਦਾ ਨਾਮ ਜਪ ਸਕਦੇ ਹੋ। ਇਸ ਕਰਕੇ ਕੰਮ ਦੇ ਨਾਲ ਨਾਲ ਤੁਸੀਂ ਗੁਰਬਾਣੀ ਵੀ ਪੜ੍ਹਿਆ ਕਰੋ ਤੇ ਨਾਮ ਵੀ ਜਪਿਆ ਕਰੋ।
ਜੇ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਕਿਰਪਾ ਕਰਕੇ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।